ਸਤਿ ਸ਼੍ਰੀ ਅਕਾਲ ਜੀ।
ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਜੀ।
ਅਸੀਂ SimRan Collections Chandigarh ਤੋਂ ਅੱਜ ਬਹੁਤ ਸੋਹਣੀ ਕਲੈਕਸ਼ਨਸ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਸਮਰਸ ਵਾਸਤੇ ਸੂਟ। ਬਹੁਤ ਹੀ ਸੋਹਣੇ ਸੂਟ ਹੈ, ਡਿਜੀਟਲ ਪ੍ਰਿੰਟ ਹੋਏਗਾ ਉਹਨਾਂ ਦਾ ਔਰ ਬਾਟਮ ਤੇ ਆਏਗੀ ਬਹੁਤ ਹੀ ਪਿਆਰੀ ਐਮਬ੍ਰੋਇਡਰੀ ਔਰ ਨਾਲ ਹੈਗੇ ਦੁਪੱਟੇ ਜਿਨ੍ਹਾਂ ਤੇ ਤੁਹਾਨੂੰ ਮਿਲੇਗੀ ਵਾਈਟ ਲੇਸ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਲੱਕੀ ਡਰਾਅ ਬਾਰੇ, ਜਿਹੜਾ ਕਿ ਅਸੀਂ 31 ਜਨਵਰੀ ਨੂੰ ਕੱਢਾਂਗੇ। ਉਹਦੇ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤੇ ਆਉਣ ਵਾਲੇ ਹਰੇਕ ਵੀਡੀਓ ਨੂੰ ਲਾਈਕ ਕਰਨਾ ਹੈ ਤੇ ਕਮੈਂਟ ਜ਼ਰੂਰ ਕਰਨਾ ਹੈ।
ਭਰ ਭਰ ਕੇ ਕਮੈਂਟਸ ਕਰਨੇ ਆ ਜੀ। ਆਪਾਂ ਕਮੈਂਟਸ ਦੇ ਉੱਤੇ ਡਰਾਅ ਕੱਢਣਾ ਤੇ ਉਹਦੇ ਤੇ ਹੀ ਆਪਾਂ ਤੁਹਾਨੂੰ ਇੱਕ ਸੂਟ ਵੀ ਦਵਾਂਗੇ। ਜਿਨ੍ਹਾਂ ਦੇ ਵੱਧੋ ਵੱਧ ਕਮੈਂਟਸ ਆਣਗੇ ਵਿੱਚ, ਉਹਨਾਂ ਦਾ ਫਿਰ ਉਹ ਡਰਾਅ ਦੇ ਵਿੱਚ ਨਾਮ ਆ ਸਕਦਾ ਹੈ ਤੇ ਉਹ ਸਾਡੇ ਕੋਲੋਂ ਸੂਟ ਲੈਣਗੇ ਔਰ ਉਹ ਵੀ ਫ੍ਰੀ ਆਫ ਕੋਸਟ।
ਆਓ ਸ਼ੁਰੂ ਕਰਦੇ ਹਾਂ। ਇਹ ਹੈ ਜੀ ਦੇਖੋ, ਬਹੁਤ ਹੀ ਪਿਆਰਾ ਪ੍ਰਿੰਟ ਡਿਜੀਟਲ, ਬਹੁਤ ਹੀ ਖਿੜਦੇ ਹੋਏ ਫਲਾਵਰਸ ਦੇ ਬੰਚੀਜ਼ ਹੈ। ਕਲਰ ਬਹੁਤ ਸੋਹਣਾ ਹੈ ਔਰ ਇਹਦੀ ਬਾਟਮ ਦੇਖੋ, ਮੈਚਿੰਗ ਬਾਟਮ ਹੈ ਸ਼ੈਡੋ ਵਰਕ ਦੇ ਨਾਲ ਔਰ ਐਮਬ੍ਰੋਇਡਰੀ ਬਹੁਤ ਸੋਹਣੀ ਆਏਗੀ ਦੋਵੇਂ ਪੌਂਚਿਆਂ ਤੇ, ਚਾਹੇ ਤੁਸੀਂ ਸਲਵਾਰ ਤੇ ਲਾਓ ਤੇ ਚਾਹੇ ਲਾਓ ਆਪਣੀ ਪਲਾਜ਼ੋ ਤੇ। ਇਹ ਹੈ ਇਹਦਾ ਦੁਪੱਟਾ ਜਿਹਦੇ ਤੇ ਲੇਸ ਲੱਗੀ ਹੋਈ ਹੈ। ਹੋਰ ਕਲਰ ਵੇਖਦੇ ਹਾਂ। ਤੁਸੀਂ ਬਾਟਮ ਚੁੱਕ ਲਓ। ਇਹ ਵੀ ਕਲਰ ਬਹੁਤ ਪਿਆਰਾ ਹੈ, ਡਾਰਕ ਬੇਸ ਦੇ ਉੱਪਰ ਬਹੁਤ ਹੀ ਸੋਹਣੇ ਸੋਹਣੇ ਪੀਚ, ਕਰੀਮ ਔਰ ਗ੍ਰੀਨ ਕਲਰ ਦੇ ਫਲਾਵਰਸ ਹੈ। ਇਹਦੇ ਨਾਲ ਦੀ ਬਾਟਮ ਹੈ ਜੀ ਇਹ ਵਾਲੀ। ਐਮਬ੍ਰੋਇਡਰੀ ਮੈਂ ਤੁਹਾਨੂੰ ਦਿਖਾਨੀ ਆ। ਐਮਬ੍ਰੋਇਡਰੀ ਦੀ ਨੀਟਨੈਸ ਦੇਖੋ ਜੀ, ਬਹੁਤ ਹੀ ਸੋਹਣੀ ਹੈ। ਦੁਪੱਟਾ ਆ ਗਿਆ ਇਹਦੇ ਨਾਲ।
ਲਓ ਜੀ, ਅਗਲਾ ਕਲਰ ਦੇਖੋ ਜੀ।
ਪ੍ਰਿੰਟ ਥੋੜੇ ਥੋੜੇ ਡਿਫਰੈਂਟ ਵੀ ਆਣਗੇ। ਸਮਰ ਦਾ ਸਟੱਫ ਹੈ, ਬਹੁਤ ਹੀ ਸੋਹਣਾ ਸੌਫਟ ਕਾਟਨ ਦੇ ਵਿੱਚ, ਬਟਰ ਕਾਟਨ ਇਹਦਾ ਨਾਮ ਹੈ ਸਟੱਫ ਦਾ। ਬਾਟਮ ਦਿਓ। ਬਹੁਤ ਹੀ ਪਿਆਰੇ ਪਿਆਰੇ ਡਿਜੀਟਲ ਪ੍ਰਿੰਟ। ਇਹਦੀ ਐਮਬ੍ਰੋਇਡਰੀ ਕਿੰਨੀ ਪਿਆਰੀ ਬਣੀ ਹੋਈ ਹੈ। ਸ਼ਰਟ ਦੇ ਵਿੱਚੋਂ ਹੀ ਕਲਰ ਚੁੱਕ ਕੇ ਬਹੁਤ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈ। ਰੇਟਸ ਵੀ ਇਹਨਾਂ ਦੇ ਬਹੁਤ ਰੀਜ਼ਨੇਬਲ ਹੈ। ਇਹਨਾਂ ਦਾ ਰੇਟ ਆਏਗਾ ਜੀ 950।
ਇਹ ਆ ਗਿਆ ਜੀ ਇਹਦਾ ਦੁਪੱਟਾ।
ਸਪੈਸ਼ਲ ਸੇਲ ਆਫਰ ਦੇ ਵਿੱਚ ਇਹ ਸੂਟ ਜਾ ਰਿਹਾ। ਇਹਦਾ ਦੁਪੱਟਾ ਆ ਗਿਆ। ਅਗਰ ਅਸੀਂ ਐਮਬ੍ਰੋਇਡਰੀ ਵੀ ਕਰਵਾਉਣ ਜਾਈਏ ਤਾਂ ਆਪਣੀ ਐਮਬ੍ਰੋਇਡਰੀ ਇੰਨੀ ਕੁ 500-600 ਦੀ ਹੋਏਗੀ ਔਰ ਇਹਦੇ ਨਾਲ ਦੇਖੋ ਤੁਹਾਨੂੰ ਪੂਰਾ ਸੂਟ ਮਿਲ ਰਿਹਾ, ਨਾਲ ਦੁਪੱਟਾ ਵੀ ਹੈ, ਲੇਸ ਵੀ ਲੱਗੀ ਹੋਈ ਹੈ, ਬਿਲਕੁਲ ਸੌਫਟ ਕਾਟਨ। ਇਹ ਆ ਗਿਆ ਨੈਕਸਟ ਪ੍ਰਿੰਟ, ਬਰਾਊਨਿਸ਼ ਕਲਰ ਹੈ, ਬਹੁਤ ਹੀ ਪਿਆਰਾ।
ਇਹ ਆ ਗਿਆ ਇਹਦਾ ਬਾਟਮ, ਬਹੁਤ ਹੀ ਸੋਹਣਾ ਬਣ ਕੇ ਸੂਟ ਬਹੁਤ ਸੋਹਣਾ ਲੱਗਣਾ। ਅਗਰ ਤੁਸੀਂ ਇਹਨਾਂ ਦੋਵਾਂ ਕਲਰ ਚੋਂ ਹੀ ਕੋਈ ਲੇਸ ਹਲਕੀ ਹਲਕੀ ਲਗਾ ਲੋਗੇ ਸਲਿਟਸ ਤੇ, ਸਲੀਵਸ ਤੇ ਤੇ ਨੈਕ ਤੇ, ਬਹੁਤ ਸੋਹਣਾ ਸੂਟ ਬਣਨਾ ਹੈ। ਇਹ ਆ ਗਿਆ ਇਹਦਾ ਦੁਪੱਟਾ। ਨੈਕਸਟ ਕਲਰ ਦੇਖੋ ਜੀ, ਪੀਚ ਜਿਹਾ ਬਹੁਤ ਸੋਹਣਾ ਕਲਰ ਹੈ। ਬਾਟਮ ਇਹਦੀ ਬਹੁਤ ਪਿਆਰੀ ਲੱਗ ਰਹੀ ਹੈ, ਬਹੁਤ ਵਧੀਆ ਕਢਾਈ ਕੀਤੀ ਹੋਈ ਹੈ ਬਾਟਮ ਤੇ। ਬਹੁਤ ਸੋਹਣਾ ਸੌਫਟ ਬਟਰ ਕਾਟਨ। ਇਹ ਇਹਦਾ ਦੁਪੱਟਾ ਹਾਫ ਪਿਓਰ ਦਾ, ਬਹੁਤ ਸੋਹਣੀ ਕੁਆਲਿਟੀ ਹੈ ਇਹਦੀ ਵੀ, ਲੇਸ ਲੱਗੀ ਹੋਈ ਹੈ। ਇਹ ਇਹਦੇ ਚ ਅਗਲਾ ਕਲਰ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਪਿੰਕ ਕਲਰ ਹੈ। ਇਹਦੀ ਬਾਟਮ ਦੇਖੀਏ, ਡਿਜੀਟਲ ਪ੍ਰਿੰਟ ਬਹੁਤ ਹੀ ਸੋਹਣਾ ਲੱਗ ਰਿਹਾ ਹੈ। ਔਰ ਇਹ ਇਹਦੀ ਬਾਟਮ, ਇਹਦਾ ਵੀ ਕਲਰ ਬਹੁਤ ਸੋਹਣਾ, ਗਰਮੀਆਂ ਲਈ ਬਹੁਤ ਪਿਆਰੇ ਪਿਆਰੇ ਕਲਰ ਹੈ। ਐਮਬ੍ਰੋਇਡਰੀ ਬਹੁਤ ਅੱਛੀ ਹੋਈ ਹੋਈ ਹੈ। ਤੇ ਇਹ ਆ ਗਿਆ ਇਹਦਾ ਦੁਪੱਟਾ ਹਾਫ ਪਿਓਰ ਦਾ। ਜਿਹੜੇ ਵੀ ਕਲਰ ਡਿਜ਼ਾਈਨ ਤੁਹਾਨੂੰ ਇਹਦੇ ਵਿੱਚੋਂ ਪਸੰਦ ਆਉਂਦੇ ਆ, ਤੁਸੀਂ ਉਹਨਾਂ ਦੇ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜਣੇ ਆ। ਤੇ ਲੱਕੀ ਡਰਾਅ ਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਜਿੰਨੇ ਵੀ ਸਾਡੇ 15-20 ਦਿਨ ਤੋਂ ਅਸੀਂ ਪਾਈ ਹੈ ਵੀਡੀਓ, ਉਹਨਾਂ ਨੂੰ ਦੇਖੋ, ਲਾਈਕ ਕਰੋ ਤੇ ਕਮੈਂਟ ਕਰੋ। ਜਿਨ੍ਹਾਂ ਦੇ ਵੀ ਜ਼ਿਆਦਾ ਕਮੈਂਟ ਹੋਣਗੇ, ਉਹਨਾਂ ਦਾ ਅਸੀਂ ਲੱਕੀ ਡਰਾਅ ਕੱਢਾਂਗੇ। ਤੇ ਅੱਗੇ ਤੋਂ ਵੀ ਇਹੋ ਜਿਹੇ ਵੀਡੀਓ ਦੇਖਦੇ ਰਹਿਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਇਹ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।